ਦੋਸਤੋ, ਜ਼ਿਲ੍ਹਾ ਗੁਰਦਾਸਪੁਰ ਦੇ ਸ਼ਹਿਰ ਧਾਰੀਵਾਲ 'ਚ ਬੱਬੂ ਮਾਨ ਦਾ ਸ਼ੋਅ ਸੀ ਤੇ ਉਸ ਸ਼ੋਅ 'ਚ ਬੱਬੂ ਮਾਨ ਦੇ ਫੈਨ ਬੱਬੂ ਮਾਨ ਤੋਂ ਅੰਨਾ ਨੋਟ ਵਾਰਦੇ ਨੇ। ਆ ਤੁਸੀਂ ਵੇਖ ਸਕਦੇ ਹੋ, ਤੇ ਨੋਟ ਵੀ ਕੋਈ ਦਸਾਂ ਦਸਾਂ ਦੇ ਨਹੀਂ ਹੁੰਦੇ, ਸ਼ਾਇਦ ਪੰਜਾਹਾਂ ਦਾ ਜਾਂ ਪੰਜ ਸੌ ਦਾ ਨੋਟ ਹੋਣਾ, ਤੇ ਇੰਨਾ ਕੁ ਨੋਟ ਬੱਬੂ ਮਾਨ ਤੋਂ ਵਾਰਦੇ ਆ ਕਿ ਸਟੇਜ ਸਾਰੀ ਪੈਸਿਆਂ ਨਾਲ ਭਰ ਜਾਂਦੀ ਹੈ। ਤੇ ਮਿੱਤਰੋ, ਜਦੋਂ ਅੰਨਾ ਪੈਸਾ ਸਟੇਜ ਤੇ ਹੋ ਜਾਂਦਾ ਹੈ ਤਾਂ ਇੱਕ ਬੰਦਾ ਪੈਸੇ ਇਕੱਠੇ ਕਰ ਰਿਹਾ ਹੁੰਦਾ ਹੈ ਤੇ ਬੱਬੂ ਮਾਨ ਗਾ ਰਿਹਾ ਹੁੰਦਾ ਹੈ, ਤੇ ਜਦੋਂ ਉਹ ਬਾਈ ਸਟੇਜ ਤੇ ਡਿੱਗੇ ਪੈਸਿਆਂ ਦਾ ਬੈਗ ਭਰ ਲੈਂਦਾ ਹੈ ਤਾਂ ਵਾਹਵਾ ਪੈਸੇ ਹੋ ਜਾਂਦੇ ਆ, ਤੇ ਸਾਹਮਣੇ ਹੀ ਸਟੇਜ ਦੇ ਅੱਗੇ ਬੱਚੇ ਬੈਠੇ ਹੁੰਦੇ ਆ ਤੇ ਬੱਬੂ ਮਾਨ ਸਾਰੇ ਦੇ ਸਾਰੇ ਪੈਸੇ ਉਹਨਾਂ ਬੱਚਿਆਂ ਨੂੰ ਦੇ ਦਿੰਦਾ ਹੈ। ਆ ਤੁਸੀਂ ਵੇਖ ਸਕਦੇ ਹੋ ਜੀ, ਇਹ ਕੋਈ ਥੋੜੇ ਪੈਸੇ ਨਹੀਂ ਹੋਣੇ ਕਿਉਂਕਿ ਵੱਡੇ ਨੋਟ ਸੀ ਤੇ ਚੰਗੇ ਪੈਸੇ ਹੋਣੇ ਆ, ਤੇ ਸਾਰੇ ਪੈਸੇ ਬਾਈ ਵੰਡ ਦਿੰਦਾ ਬੱਚਿਆਂ 'ਚ। ਤੇ ਇਹਨੇ ਨੇ ਦੋਸਤੋ ਪੈਸੇ ਦੇ ਕੇ ਬੱਚਿਆਂ ਨੂੰ ਵੇਖੋ ਬਾਈ ਸਾਰੇ ਬੱਚੇ ਸਟੇਜ ਤੇ ਸੱਦਦਾ ਤੇ ਸਾਰਿਆਂ ਨਾਲ ਭੰਗੜਾ ਪਾਉਂਦਾ ਹੈ। ਤਾਂ ਮਾਝੇ ਏਰੀਏ ਤੋਂ ਆਈਆਂ ਇਹ ਵੀਡੀਓਜ਼ ਵੇਖ ਕੇ ਸਾਰੇ ਕਹਿ ਰਹੇ ਆ ਕਿ ਬਾਈ ਦੇ ਇਸ ਕੰਮ ਨੇ ਤਾਂ ਦਿਲ ਜਿੱਤ ਲਿਆ, ਕਿਉਂਕਿ ਬੱਚੇ ਜਿਹੜੇ ਵੀ ਵੇਖਣ ਆਏ ਸੀ ਉਹ ਤਾਂ ਹੁਣ ਹਮੇਸ਼ਾ ਪੂਰੀ ਜ਼ਿੰਦਗੀ ਯਾਦ ਰੱਖਣਗੇ ਕਿ ਅਸੀਂ ਬੱਬੂ ਮਾਨ ਨੂੰ ਵੇਖਿਆ ਸੀ ਤੇ ਉਹਨੇ ਜਿੰਨੇ ਪੈਸੇ ਹੋਏ ਸਾਰੇ ਹੀ ਸਾਨੂੰ ਦੇਤੇ। ਸੋ ਬੱਬੂ ਮਾਨ ਦੇ ਇਸ ਘੈਂਟ ਕੰਮ ਲਈ ਇੱਕ ਲਾਈਕ ਤਾਂ ਬਣਦਾ ਯਾਰੋ।